ਆਏ ਚੱਲੇ ਨੇ ਗੱਲ ਕਿਸੇ ਦੀ ਸੁਣਨਾ ਤੂੰ ਕਿਉਂ ਸੁਣੀਏ? ਫਿਰ ਨਹੀਂ ਸੁਣਦਾ ਦੁਹਾਈ। ਆਏ ਨਹੀਂ ਸੁਣ ਦੇਣੀ ਹੈ ਦੁਹਾਈ, ਨਹੀਂ ਸੁਣਦੇ ਬਾਬਾ ਤੁਸੀਂ। ਮੁਰਦਾਬਾਦ, ਉਮੀਦਵਾਰ ਮੁਰਦਾਬਾਦ, ਮੁਰਦਾਬਾਦ, ਉਮੀਦਵਾਰ ਮੁਰਦਾਬਾਦ,
ਔਰ ਅਸੀਂ ਉਹਨਾਂ ਕਿਸੇ ਨੂੰ ਨਹੀਂ ਇੱਥੇ ਆਉਣ ਦੇਣਾ ਹੈਗਾ ਜਿਹੜੇ ਲੋਕ ਜਿਹੜੇ ਹੈਗੇ ਆ ਲੋਕਾਂ ਦੇ ਨਾਲ ਮਿਲ ਕੇ ਪਾਰਟੀ ਦੀਆਂ ਵਿਰੋਧੀ ਗਤੀਵਿਧੀਆਂ ਕਰਦੇ ਆ ਤੇ ਆਪਣੇ ਸੱਜਣਾ ਕੋ ਕਰਾਉਂਦੇ ਆ, ਇਹ ਅਸੀਂ ਕੱਖ ਨਹੀਂ ਹੋਣ ਦੇਣਾ।
ਇਹ ਤਸਵੀਰਾਂ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੀਆਂ ਹਨ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਡੇਰਾ ਬਾਬਾ ਨਾਨਕ ਦੇ ਗੁਰਦੁਆਰੇ 'ਚ ਰਖਵਾਏ ਅਖੰਡ ਪਾਠ ਦੇ ਭੋਗ ਦੌਰਾਨ ਅੱਜ ਅਕਾਲੀਆਂ ਦੀ ਆਪਸ ਵਿੱਚ ਹੀ ਕਲਾ ਪੈ ਗਈ। ਦਰਅਸਲ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਇਹ ਕਲਾ ਤੇ ਕਲੇਸ਼ ਉਦੋਂ ਸ਼ੁਰੂ ਹੋਇਆ ਜਦੋਂ ਗੁਰਦੁਆਰੇ ਦੇ ਗ੍ਰੰਥੀ ਵੱਲੋਂ ਡੇਰਾ ਬਾਬਾ ਨਾਨਕ ਤੋਂ ਸੀਨੀਅਰ ਅਕਾਲੀ ਨੇਤਾ ਇੰਦਰਜੀਤ ਸਿੰਘ ਰੰਧਾਵਾ ਨੂੰ ਸਰੋਪਾ ਦਿੱਤਾ ਗਿਆ, ਜਿਸ ਦਾ ਮੌਕੇ ਤੇ ਮੌਜੂਦ ਸਾਬਕਾ ਅਕਾਲੀ ਮੰਤਰੀ ਨਿਰਮਲ ਸਿੰਘ ਕਾਹਲੋਂ ਦੇ ਧੜੇ ਵੱਲੋਂ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਅਕਾਲੀ ਵਰਕਰ ਗੁਰਦੁਆਰੇ ਦੇ ਗਲਿਆਰੇ ਵਿੱਚ ਹੀ ਸਾਰੀ ਮਰਿਆਦਾ ਨੂੰ ਭੁੱਲ ਕੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ। ਇਸ ਮੌਕੇ ਕੁਝ ਅਕਾਲੀ ਵਰਕਰਾਂ ਨੇ ਸਾਬਕਾ ਮੰਤਰੀ ਕਾਹਲੋਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ, ਜਦਕਿ ਇਸੇ ਦੌਰਾਨ ਹੀ ਕਈ ਅਕਾਲੀ ਵਰਕਰ ਭਾਈ ਸੁਖਵਿੰਦਰ ਸਿੰਘ ਅਗਵਾਨ ਨਾਲ ਬਹਿਸਦੇ ਅਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਨਿੱਜੀ ਮਿਹਣੇ ਮਾਰਦੇ ਵੀ ਨਜ਼ਰ ਆਏ। ਉਧਰ ਇਸ ਮੌਕੇ ਇੰਦਰਜੀਤ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ ਕਿਸੇ ਬਾਹਰਲੇ ਨੇਤਾ ਨੂੰ ਇੱਥੇ ਆ ਕੇ ਅਕਾਲੀ ਦਲ ਦੀ ਵਾਗਡੋਰ ਸੰਭਾਲਣ ਦੇ ਹੱਕ ਵਿੱਚ ਨਹੀਂ ਹਨ, ਜਿਸ ਕਰਕੇ ਹੀ ਅੱਜ ਇਹ ਕਲੇਸ਼ ਪਿਆ ਹੈ। ਜ਼ਿਕਰਯੋਗ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਕਰਕੇ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਵਿਖੇ ਭਾਈ ਸੁਖਵਿੰਦਰ ਸਿੰਘ ਅਗਵਾਨ ਤੇ ਇੰਦਰਜੀਤ ਸਿੰਘ ਰੰਧਾਵਾ ਦੇ ਸੁਪੁੱਤਰ ਦੀਪਿੰਦਰ ਸਿੰਘ ਰੰਧਾਵਾ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ, ਜਿਸ ਦਾ ਅੱਜ ਭੋਗ ਪਾਇਆ ਜਾ ਰਿਹਾ ਸੀ। ਇਸੇ ਦੌਰਾਨ ਸਾਬਕਾ ਮੰਤਰੀ ਨਿਰਮਲ ਸਿੰਘ ਕਾਹਲੋਂ ਵੀ ਸਮਾਗਮ ਵਿੱਚ ਪਹੁੰਚ ਗਏ, ਜਿਸ ਤੋਂ ਬਾਅਦ ਹੀ ਦੋਵਾਂ ਧਿਰਾਂ ਦੇ ਵਿਚਾਲੇ ਇਹ ਡੂੰਘਾ ਵਿਵਾਦ ਹੋਇਆ ਹੈ।
ਭਾਈ ਇੱਕ ਮਿੰਟ ਰੁਕ ਜਾ ਯਾਰ, ਨਹੀਂ ਮੈਂ ਰੁਕ ਜਾ।
ਪਹਿਲੋਂ ਭਾਜੀ ਉਹ ਯਾਰ ਦਰਬਾਰ 'ਚ ਲੈ ਕੇ ਜਾਣਾ।
ਨਾ ਨਾ ਟਿਕਟ ਦੀ ਗੱਲ ਨਹੀਂ, ਨਾ ਮੈਂ ਨਾ ਸਰੋਪੇ ਦੀ ਗੱਲ ਨਹੀਂ।
ਉਹ ਇੱਕ ਮਿੰਟ ਖਲੋ ਤੇ ਯਾਰ ਗੁਰੂਆ, ਬਸ।
ਉਹ ਤੁਸੀਂ ਕੜਾਹ ਦਾ ਬਾਟਾ ਦੋ ਸੰਗਤ ਚ ਵੰਡਣ ਨੂੰ ਤੇ ਅਗਲਾ ਆਪਣੇ ਟੱਬਰ ਨੂੰ ਵੰਡੀ ਜਾਏ, ਇਹ ਕਿੱਥੇ ਲਿਖਿਆ ਆ? ਗੱਲਾਂ ਮਾਰਦਾ ਤੂੰ ਧਾਰਮਿਕ ਆ, ਤੂੰ ਜਾਣਦਾ ਮੈਂ ਸ਼ਹੀਦਾਂ ਦਾ ਪਰਿਵਾਰ ਦੇ ਵਿੱਚੋਂ ਆ। ਜਾਂ ਜੇ ਮਾਰਨਾ ਹੀ ਨਾ ਜਾਂ ਮੇਰੇ ਲੱਕ ਨਾਲ ਬਾਮਾ ਨੂੰ ਸਾਰਾ ਟੱਬਰ ਡਾਉਣਾ ਇਹਦਾ।
ਉਹ ਮੇਰਾ ਕੀ ਕਸੂਰ ਆ?
ਕਿੱਥੇ ਤੁਰਿਆ ਫਿਰਦਾ ਤੂੰ ਐਵੇਂ ਹੀ?
ਉਹ ਮੇਰਾ ਕੀ ਕਸੂਰ ਆ ਰੰਧਾਵਾ ਉਹ ਮੇਰਾ ਲੱਗੇ ਨਾ ਗੁਰੂ ਦੀ ਸੁਣ ਲੈ ਯਾਰ, ਗੱਲ ਸੁਣੀ ਦੀ ਹੁੰਦੀ। ਮੈਂ ਸਭ ਤੋਂ ਪਹਿਲਾਂ ਉਹਨੂੰ ਕਿਹਾ ਵੀ ਸਰਦਾਰ ਰੰਧਾਵਾ ਸਾਹਿਬ ਦਾ ਬੋਲਣਾ, ਬਾਅਦ ਚ ਮੇਰਾ ਨਾਮ ਬੋਲਣਾ।
ਮਨਜਿੰਦਰ ਨੂੰ ਪੁੱਛ, ਰਾਗੀ ਨੂੰ ਸੱਦ ਕੇ ਮੈਂ ਰਾਤੀ ਕਿਹਾ ਵੇ ਗੱਲ ਸੁਣ, ਗੱਲ ਗੱਲ ਸੁਣੀ ਦੀ, ਗੱਲ ਸੁਣੀ ਦੀ।
ਗੱਲ ਇੱਕ ਮਿੰਟ ਗੱਲ ਸੁਣੋ ਸਰਦਾਰ ਸੁਖਵਿੰਦਰ ਜੀ, ਛੋਟਾ ਵੀਰ ਹੈ ਸਾਡਾ, ਉਹਦੀ ਗੱਲ।
ਹਰਵਿੰਦਰ ਭਾਜੀ ਨੂੰ ਸਵੇਰੇ ਆਉਂਦਿਆਂ ਨੂੰ ਪੁੱਛੋ ਵੀ ਕਿੰਨੇ ਨਾਂ ਲਿਖ ਕੇ ਦਿੱਤੇ ਮੈਂ ਸਰੋਪੇ। ਇਹਨੂੰ ਪੁੱਛ ਪਹਿਲਾ ਨਾਂ। ਵੇ ਮੈਨੂੰ ਪਤਾ ਲੱਗਾ, ਵੇ ਮੈਨੂੰ ਪਤਾ ਲੱਗਾ ਕਿ ਕਾਹਲੋਂ ਸਾਹਿਬ ਆ ਰਹੇ।
ਮੈਂ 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 ਮੈਨੇਜਰ ਸਾਹਿਬ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡਾ ਗੱਲ ਜਵਾਬ ਦਾ ਦਿੰਦਾ, ਜਵਾਬ।
ਮੈਂ ਭਾਜੀ ਨਾਲ ਗੱਲ ਕੀਤੀ, ਮੈਂ ਭਾਜੀ ਨਾਲ ਕੀਤੀ, ਕਹਿੰਦੇ ਕੋਈ ਗੱਲ ਨਹੀਂ ਆ ਰਿਹਾ। ਮੈਂ ਇਹਨੂੰ ਕਿਹਾ ਵੀ ਵੱਡਾ ਹੈ, ਬਜ਼ੁਰਗ ਆ ਫਿਰ ਵੀ ਸਾਡੇ। ਮੈਂ ਕਿਹਾ ਵੀ ਸਰੋਪਾ ਪਹਿਲਾਂ ਉਹਨਾਂ ਨੂੰ ਦੇ ਦਿਓ, ਬਾਅਦ ਚ ਜਿਹੜੀ ਗੁਰੂ ਘਰ ਦੀ ਜਦੋਂ ਜਿਹਨੇ ਅਖੰਡ ਪਾਠ ਸਾਹਿਬ ਕਰਾਇਆ ਹੁੰਦਾ ਉਹਨੂੰ ਦਿੰਦੇ ਨੇ। ਤੀਜਾ ਸਰੋਪਾ ਸਰਦਾਰ ਰੰਧਾਵਾ ਸਾਹਿਬ ਨੂੰ ਗੁਰੂ ਦੀ ਹਜ਼ੂਰੀ 'ਚ ਖੜੇ ਆ। ਇਹੀ ਗੱਲ ਹੋਈ ਆ, ਜਿੱਥੇ ਮਰਜ਼ੀ ਖੜੇ। ਤਿੰਨ ਮੈਂ ਕਿਹਾ ਵੀ ਸਰੋਪੇ ਦੇਣੇ, ਇਸ ਤੋਂ ਵੱਧ ਕੋਈ ਸਰੋਪਾ।
ਨਾਅਰੇਬਾਜ਼ੀ ਤੇ ਜਿਹੜੀ ਹੈਗੀ ਆ, ਉਹ ਸਿਰਫ ਤੇ ਸਿਰਫ ਜਿਹੜੇ ਇਲਾਕੇ ਦੇ ਲੋਕ ਨੇ ਉਹਨਾਂ ਨੇ ਕੀਤੀ ਆ ਕਿ ਜਿਹੜਾ ਸਾਨੂੰ ਬਾਹਰ ਦਾ ਕੋਈ ਕੈਂਡੀਡੇਟ ਨਹੀਂ ਚਾਹੀਦਾ, ਅਸੀਂ ਸਿਰਫ ਤੇ ਸਿਰਫ ਆਪਣੇ ਇਲਾਕੇ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਰੱਖਣਾ ਵਾ, ਨਾ ਕਿ ਅਸੀਂ ਬਾਹਰ ਦੇ ਕਿਸੇ ਕੈਂਡੀਡੇਟ ਨੂੰ ਰੱਖਣਾ। ਇਸ ਕਰਕੇ ਅੱਜ ਲੋਕਾਂ ਨੇ ਇੱਥੇ ਜਿਹੜੀ ਹੈਗੀ ਆ, ਜਿਹੜੇ ਬਾਹਰੋਂ ਆਣ ਕੇ ਲੋਕੀ ਜਿਹੜੇ ਹੈਗੇ ਆ, ਅਖੀਰਲੇ ਸਮਿਆਂ ਦੇ ਵਿੱਚ ਬਹਿ ਕੇ, ਉਹ ਜਦੋਂ ਅਖੀਰ ਦੇ ਉੱਤੇ ਜਾ ਕੇ ਉਹਨਾਂ ਨੇ ਆਣ ਕੇ ਪੰਜ ਮਿੰਟ ਪਹਿਲਾਂ ਆਣ ਕੇ ਬਹਿੰਦੇ ਆ ਤੇ ਬਹਿ ਕੇ ਆਣ ਕੇ ਤੇ ਮੁੜ ਕੇ ਗੱਲਾਂ ਕਰਦੇ ਨੇ, ਉਹਨਾਂ ਦੇ ਕਰਕੇ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਆਪਣਾ ਇੱਕ ਰੋਸ ਜਿਹੜਾ ਹੈਗਾ ਉਹ ਉਹਨਾਂ ਨੇ ਜਤਾਇਆ ਵਾ ਕਿ ਸਾਨੂੰ ਅਸੀਂ ਬਾਹਰ ਦਾ ਸਾਨੂੰ ਬੰਦਾ ਨਹੀਂ ਕੋਈ ਵੀ ਇੱਥੇ ਚਾਹੀਦਾ ਹੈਗਾ। ਜਿਹੜਾ ਸਾਡੇ ਇਲਾਕੇ ਦੇ ਲੋਕ ਨੇ, ਜਿੰਨੇ ਵੀ ਸਾਡੇ ਇਲਾਕੇ ਦੇ ਕੋਈ ਵੀ ਆਵੇ, ਕੈਂਡੀਡੇਟ ਆਵੇ, ਐਸਜੀਪੀਸੀ ਚ ਆਵੇ, ਜੋ ਮਰਜ਼ੀ ਹੋਣ, ਉਹ ਅਸੀਂ ਸਿਰਫ ਇਲਾਕੇ ਦੇ ਲੋਕੀ ਲੈਣੇ ਸੀ, ਬਾਹਰੋਂ ਕੋਈ ਨਹੀਂ ਲਿਆਉਣਾ ਹੈਗਾ।
ਉਧਰ ਅੱਜ ਗੁਰਦੁਆਰਾ ਦਰਬਾਰ ਸਾਹਿਬ 'ਚ ਅਕਾਲੀ ਵਰਕਰਾਂ ਤੇ ਨੇਤਾਵਾਂ ਵੱਲੋਂ ਸ਼ਰੇਆਮ ਕੀਤੀ ਗਈ ਗਾਲੀ ਗਲੋਚ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੇਰਾ ਬਾਬਾ ਨਾਨਕ ਤੋਂ ਮੈਂਬਰ ਅਮਰੀਕ ਸਿੰਘ ਸ਼ਾਹਪੁਰ ਨੇ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ।
ਪਹਿਲੀ ਗੱਲ ਤੇ ਮੇਰਾ ਜੋ ਖਿਆਲ ਹੈ ਵੀ ਉਹ ਚੜ੍ਹਦੀ ਕਲਾ ਲਈ ਨਹੀਂ, ਇਹ ਅੱਜ ਚੌਦਾਂ ਦਸੰਬਰ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ। ਉਹਦੇ ਵਿੱਚ ਜਿਹੜਾ badal ਦਲ ਆ, ਮੈਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ, ਮੈਨੂੰ badal ਦਲ ਕਹਾਂਗਾ, ਕਿ ਉਹਨੇ ਕਿਹਾ ਸੀ ਵੀ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਕੀਤੇ ਜਾਣ ਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਜਾਵੇ। ਅਫਸੋਸ ਇਸ ਗੱਲ ਦਾ ਕਿ ਜਿੰਨਾ ਚਿਰ ਰਾਜ ਭਾਗ ਚ ਰਹੇ ਇਹਨਾਂ ਨੂੰ ਅਕਾਲੀ ਦਲ ਦੇ ਸਥਾਪਨਾ ਦਿਵਸ ਦਾ ਚੇਤਾ ਨਹੀਂ ਆਇਆ, ਤੇ ਜੇ ਆਇਆ ਚੇਤਾ ਤੇ ਜੋ ਕੁਝ ਮੈਂ ਸੁਣਿਆ ਏ ਭਈ ਉੱਥੇ ਵਾਪਰਿਆ। ਪਹਿਲੀ ਗੱਲ ਤਾਂ ਇਹ ਆ ਵੀ ਇਹ ਜਿਹੜੇ ਆਗੂ ਜਦੋਂ ਵੀ ਗੁਰਦੁਆਰਾ ਸਾਹਿਬ ਆਣ ਕੇ ਮੱਥਾ ਟੇਕਦੇ ਨੇ, ਇਹਨਾਂ ਦੇ ਗਲ 'ਚ ਸਰੋਪਾ ਪਾਇਆ ਜਾਂਦਾ। ਇਹਨਾਂ ਨੇ ਕਿਹੜੀ ਕੌਮ ਲਈ ਬਹਾਦਰ ਕੀਤੀ ਹੈ ਵੀ ਇਹਨਾਂ ਗਲ 'ਚ ਸਰੋਪਾ ਪਾਉਂਦੇ ਆ? ਇੱਕ ਤੇ ਸਰੋਪੇ ਦੀ ਇਹ ਨਜਾਇਜ਼ ਵਰਤੋਂ ਕਰ ਰਹੇ ਆ ਆਪਣੇ ਸਿਆਸੀ ਅਸਰ ਰਸੂਖ ਨਾਲ। ਨਹੀਂ ਜੀ, ਗੁਰੂ ਘਰ ਵਿੱਚ ਗੁਰਦੁਆਰੇ ਦੇ ਚਾਰ ਦੀਵਾਰੀ ਦੇ ਅੰਦਰ ਗਾਲੀ ਗਲੋਚ ਹੋਣਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਤੇ ਇਹ badal ਦਲ ਨੂੰ ਇਸ ਗੱਲ ਤੇ ਸੁਚੇਤ ਕਰਨਾ ਵੀ ਗੁਰੂ ਘਰ ਨੂੰ ਇਹ ਸਿਆਸੀ ਸਟੇਜਾਂ ਵਰਤੋਂ ਵਜੋਂ ਨਾ ਵਰਤੇ।
ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਵਿਵਾਦਾਂ ਵਿੱਚ ਘਿਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਡੇਰਾ ਬਾਬਾ ਨਾਨਕ ਹਲਕੇ 'ਚ ਅਜੇ ਤੱਕ ਕਿਸੇ ਨੂੰ ਵੀ ਵਾਗਡੋਰ ਰਸਮੀ ਤੌਰ ਤੇ ਨਹੀਂ ਦਿੱਤੀ ਗਈ ਹੈ, ਜਿਸ ਕਰਕੇ ਹਲਕੇ ਦੇ ਵੱਖ-ਵੱਖ ਅਕਾਲੀ ਧੜੇ ਆਪਣੇ ਆਪ ਨੂੰ ਹਲਕਾ ਇੰਚਾਰਜ ਬਣਾਉਣ ਲਈ ਦੌੜ ਵਿੱਚ ਲੱਗੇ ਹੋਏ ਹਨ। ਨਿਊਜ਼ ਐਸ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।